ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਰਵਿੰਦਰ ਸਿੰਘ DAGS Immigration Zira ਤੋਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੈਨੇਡਾ ਦੇ ਟੂਰ ਉੱਤੇ ਗਏ ਸੀਗੇ ਅਤੇ ਉੱਥੇ ਜਾ ਕੇ ਕਾਫੀ ਸਾਰੇ ਕਾਲਜਸ ਅਤੇ ਯੂਨੀਵਰਸਿਟੀਜ਼ ਨੂੰ ਮਿਲਣ ਦਾ ਮੌਕਾ ਮਿਲਿਆ, ਜਿਸ ਤੋਂ ਕਿ ਆਉਣ ਵਾਲੀਆਂ ਪਾਲਿਸੀਜ਼ ਬਾਰੇ ਵੀ ਪਤਾ ਲੱਗਾ ਅਤੇ ਜੋ ਕਰੰਟ ਪਾਲਿਸੀਜ਼ ਚੱਲ ਰਹੀਆਂ, ਜੋ ਕਰੰਟ ਸਟੂਡੈਂਟਸ ਦੇ ਹਾਲਾਤ ਉੱਥੇ ਚੱਲ ਰਹੇ ਆ, ਉਹਨਾਂ ਬਾਰੇ ਵੀ ਕਾਫੀ ਜਾਣਕਾਰੀ ਮਿਲੀ। ਸੋ ਉਹੀ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹਾਂਗੇ। ਸੋ ਜਿਵੇਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਤੋਂ ਪਤਾ ਲੱਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਅੱਜ ਕੱਲ੍ਹ ਵੀ ਬੱਚਿਆਂ ਨੂੰ ਜਿਹੜੇ ਸਕਿੱਲ ਬੇਸਡ ਪ੍ਰੋਗਰਾਮ ਨੇ, ਜਿਵੇਂ ਮਕੈਨੀਕਲ ਹੋ ਗਿਆ, ਸਿਵਲ ਹੋ ਗਿਆ, ਆਟੋਮੋਟਿਵ ਹੋ ਗਿਆ ਜਾਂ ਫਿਰ ਹੈਲਥ ਦੇ ਰਿਲੇਟਡ ਪ੍ਰੋਗਰਾਮ ਹੋ ਗਏ, ਜਿਵੇਂ nursing, pharmacy, personal support worker ਹੋ ਗਿਆ ਜਾਂ ਸੋਸ਼ਲ ਸਰਵਿਸ ਵਰਕਰ ਹੋ ਗਿਆ, ਇਦਾਂ ਦੇ ਪ੍ਰੋਗਰਾਮਸ ਲੈ ਕੇ ਅਗਰ ਬੱਚੇ ਆਉਣਗੇ ਤਾਂ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ PR ਦੇ ਵਿੱਚ ਵੀ ਮਦਦ ਮਿਲੇਗੀ। ਨਾਲ ਦੀ ਨਾਲ ਹੀ ਬੱਚਿਆਂ ਨੂੰ ਜਿਹੜੀ ਆ ਜੌਬ ਜਿਹੜੀ ਆ ਹਾਸਲ ਕਰਨ ਦੇ ਵਿੱਚ ਵੀ ਕਾਫੀ ਜ਼ਿਆਦਾ ਮਦਦ ਮਿਲੇਗੀ। ਇਸ ਤੋਂ ਇਲਾਵਾ ਉਹਨਾਂ ਨੇ ਖਾਸ ਜ਼ੋਰ ਦਿੱਤਾ ਕਿ ਜਿਹੜੇ ਬੱਚੇ ਉੱਥੇ ਜਾ ਕੇ ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਕਰਨਗੇ ਤਾਂ ਉਹਨਾਂ ਦੇ ਲਈ ਜੌਬ ਪ੍ਰੋਸਪੈਕਟਸ ਅਤੇ PR ਦੀ ਓਪਰਚੁਨਿਟੀਜ਼ ਕਿਤੇ ਨਾ ਕਿਤੇ ਡਿਪਲੋਮਾ ਵਾਲੇ ਬੱਚਿਆਂ ਦੇ ਨਾਲੋਂ ਜਾਂ ਸਰਟੀਫਿਕੇਟ ਵਾਲੇ ਬੱਚਿਆਂ ਦੇ ਨਾਲੋਂ ਜ਼ਿਆਦਾ ਹੋਵੇਗੀ। ਸੋ ਕੈਨੇਡਾ ਦਾ ਜਿੰਨਾ ਵੀ ਜ਼ੋਰ ਆ ਹੁਣ ਉਹ ਬੈਚਲਰ ਅਤੇ ਮਾਸਟਰ ਵਾਲੇ ਬੱਚਿਆਂ ਵੱਲ ਕਿਤੇ ਨਾ ਕਿਤੇ ਫੋਕਸ ਹੁੰਦਾ ਲੱਗ ਰਿਹਾ ਹੈ। ਸੋ ਜਿਹੜੇ ਇੱਥੋਂ ਬੱਚੇ ਜਾਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਵੀ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਆਪਦਾ ਭਵਿੱਖ ਅਗਰ ਉੱਥੇ ਜਾ ਕੇ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬੈਚਲਰ ਡਿਗਰੀ ਅਤੇ ਮਾਸਟਰ ਡਿਗਰੀ ਦੀ ਤਿਆਰੀ ਕਰਕੇ ਜਾਓ ਤਾਂ ਜ਼ਿਆਦਾ ਵਧੀਆ ਹੈ। ਸੋ ਇੱਥੇ ਆ ਕੇ ਇਹ ਵੀ ਪਤਾ ਲੱਗਾ ਕਿ ਰੂਮਰਸ ਕਾਫੀ ਫੈਲ ਰਹੀਆਂ ਹਨ, ਕੈਨੇਡਾ ਨੇ ਸਟੂਡੈਂਟ ਵੀਜ਼ਾ ਦੇਣੇ ਬੰਦ ਕਰਤੇ ਹਨ, ਕੈਨੇਡਾ ਜਿਹੜਾ ਸਟੂਡੈਂਟ ਵੀਜ਼ੇ ਰਿਫਿਊਜ਼ ਕਰ ਰਿਹਾ ਹੈ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈ, ਡਿਜ਼ਰਵਿੰਗ ਕੈਂਡੀਡੇਟਸ ਦੇ ਅੱਜ ਵੀ ਵੀਜ਼ੇ ਆ ਰਹੇ ਹਨ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਆਉਣਗੇ। ਇਸ ਦੇ ਨਾਲ ਹੀ ਅਗਰ ਤੁਸੀਂ ਬੈਚਲਰ ਜਾਂ ਮਾਸਟਰ ਡਿਗਰੀ ਲੈ ਕੇ ਜਾਓਗੇ ਤਾਂ ਤੁਹਾਡਾ ਵੀਜ਼ਾ ਚਾਂਸਸ ਹੋਰ ਵੀ ਜ਼ਿਆਦਾ ਹਾਈ ਹੋ ਜਾਣਗੇ। ਐਂਡ ਲਾਸਟ ਚੀਜ਼ ਜਿਹੜੀ ਆ ਕਿ ਰੂਮਰਸ ਆ ਰਹੀਆਂ ਹਨ ਕੈਨੇਡਾ ਦੇ ਸਟੂਡੈਂਟ ਵੀਜ਼ਾ ਡਿਕਲਾਈਨ ਹੋ ਰਹੇ ਹਨ, ਸੋ ਉਹਨਾਂ ਦੇ ਪ੍ਰੂਫ ਦੇ ਵਜੋਂ ਅਸੀਂ ਤੁਹਾਨੂੰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਵੀਜ਼ੇ ਪੋਸਟ ਕਰ ਹੀ ਰਹੇ ਹਨ। ਸੋ 10, 15, 20, 25 ਪਾਸਪੋਰਟ ਇਦਾਂ ਹੀ ਰਿਸੀਵ ਕਰ ਰਹੇ ਹਾਂ ਤੇ ਇਦਾਂ ਦੀਆਂ ਵੀਡੀਓਜ਼ ਤੁਹਾਨੂੰ ਹਰ ਰੋਜ਼ ਅਸੀਂ ਸ਼ੋਅ ਵੀ ਕਰ ਰਹੇ ਹਾਂ। ਸੋ ਇਦਾਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਅਗਰ ਤੁਸੀਂ ਕੈਨੇਡਾ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਹੀ ਸਾਡੇ ਕਿਸੇ ਵੀ ਆਫਿਸ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਹੇਠਾਂ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। Thank you.